Sukhjinder
ਆ ਜਾ ਮਨਜਿੰਦਰ, ਕਿੱਥੇ ਆ?
ਇੱਥੇ ਬੈਠਾ ਵਾਂ। ਮੈਂ ਮੈਂ ਉੱਧਰ ਲੱਭਣ ਡਿਆ ਸੀ।
ਓਏ ਆਹੋ, ਮੈਂ ਇੱਧਰ ਬੈਠਾ ਸੀ। ਉਹ ਮੈਂ ਕਿਹਾ ਚੱਲ ਇੱਥੇ ਪੱਖੇ ਥੱਲੇ ਬੈਠੇ ਆ।
ਹੂੰ ਹੂੰ।
ਕੋਈ ਕੰਮ ਸੀ?
ਉਹ ਕੰਮ ਯਾਰ ਕਾਹਦਾ ਵਾ, ਲੜਾਈ ਮੁੱਕਦੀ ਨਹੀਂ ਗੀ ਲੱਗਦੀ।
ਹਾਂ। ਅੱਛਾ।
ਆਹੋ, ਤੇ ਮੈਂ ਇਹ ਗੱਲ ਕਹਿਣ ਡਿਆ ਵਾਂ ਵੀ ਜਿਹੜੀ ਉਧਰਲੀ ਪੈਲੀ ਆ ਨਾ, ਉਹ ਚੋਂ ਢਾਈ ਕਿੱਲੇ ਲਏ ਮੈਂ ਮੁੱਲ, ਠੀਕ ਨੀ?
ਹੂੰ। ਅੱਛਾ।
ਤੇ ਬਾਕੀ ਜਿਹੜੀ ਆ ਨਾ ਉਹਦਾ ਦੁੱਧ ਕਰ ਲੈਂਦੇ ਆ, ਠੀਕ ਨੀ?
ਯਾਰ ਮਨਜਿੰਦਰ, ਮੇਰੀ ਗੱਲ ਸੁਣ, ਕਿੱਦਾਂ ਦੀਆਂ ਤੂੰ ਗੱਲਾਂ ਕਰਨ ਡਿਆ ਨਿਆਣਿਆਂ ਵਾਲੀਆਂ। ਉਦੋਂ ਤੂੰ ਮੈਨੂੰ ਪਤਾ ਕੀ ਕਹਿੰਦਾ ਸੀ ਵੀ ਜਿੰਨੀ ਜ਼ਿਆਦਾ ਤਾਂ ਬਣਾਵਾਂਗੇ ਉਹਦਾ ਅੱਧ ਰਿਹਾ ਹੈਂ। ਹੁਣ ਉਹ ਆਪਣੇ ਪੈਲੀ ਤੂੰ ਕਹਿਣ ਡਿਆ ਵੀ ਉਹ ਢਾਈ ਕਿੱਲੇ ਮੇਰੇ ਤੇ ਬਾਕੀ ਅੱਧ ਕਰ ਲੈਨੇ ਆ, ਤੇ ਫਿਰ ਮੈਨੂੰ ਕੀ ਫਾਇਦਾ ਹੋਇਆ ਪੱਠੇ ਦਥਾ ਪਾਉਣ ਦਾ?
ਉਹ ਮੇਰੀ ਗੱਲ ਸੁਣ ਲਾ, ਤੂੰ ਆਪਣਾ ਕੰਮ ਵੇ, ਤੈਨੂੰ ਮਾੜੇ ਮੋਟੇ ਮੈਂ ਪੈਸੇ ਦੇ ਦੇਣਾ ਆਪਣੇ ਆ ਨਗਲੀ ਦਾ ਮਕਾਨ ਪਾਉਣ ਦੇ ਵਿੱਚ, ਠੀਕ ਆ?
ਹੁਣ ਤੂੰ ਤਾਂ ਕੋਠੀ ਸਾਂਭ ਕੇ ਬਹਿ ਗਿਆ ਤੇ ਮੈਨੂੰ ਦੇਣ ਡਿਆ ਤੂੰ ਦੋਵਾਂ ਕਮਰਿਆਂ ਦੇ ਪੈਸੇ।
ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਗੱਲ ਦੱਸਣ ਡਿਆ ਵੀ ਘਰ 'ਚ ਕੋਈ ਨੁਕਸਾਨ ਨਾ ਹੋਵੇ, ਥੋੜ੍ਹੇ ਜਿਹੇ ਥੋੜ੍ਹਾ ਲੈ ਲਾ ਤੇ ਚੰਗਾ ਰਹਿ ਜਾਏਗਾ।
ਤੂੰ ਏਦਾਂ ਕਰ ਹਾਂ, ਇਹ ਕੋਠੀ ਦੇ ਹਾਂ ਮੈਨੂੰ ਤੇ ਤੁਸੀਂ ਆਪਣੇ ਦੋ ਕਮਰੇ ਉੱਥੇ ਹਵੇਲੀ ਬਣਾ ਲਿਓ।
ਯਾਰ ਇਸ ਤਰ੍ਹਾਂ ਨਹੀਂ ਨਾ ਤੁੱਖ ਬਣਦੀ ਜਿਹੜਾ ਤੂੰ ਡਿਆ ਕਰਨ।
ਤੇ ਯਾਰ ਫਿਰ ਮੇਰੀ ਕੀਤੀ ਕਰਾਈ ਤੇ ਖੂਹ 'ਚ ਪੈ ਗਈ ਨਾ। ਉਦੋਂ ਤੇਰੇ ਗੱਲਾਂ ਹੋਰ ਹੀ, ਹੁਣ ਤੋਂ ਤੇਰੀਆਂ ਗੱਲਾਂ ਹੋਰ ਹੋ ਗਈਆਂ।
ਉਹ ਯਾਰ ਮੈਂ ਵੀ ਦੱਸਾਂ, ਮੈਂ ਵੀ ਕਿਸੇ ਗੱਲੋਂ ਮਜਬੂਰ ਹਾਂ ਯਾਰ, ਤੈਨੂੰ ਇਹ ਪਤਾ ਤਾਂ ਹੈਗਾ ਹੀ ਸਾਰੀ ਗੱਲ ਦਾ।
ਤੇ ਜੇ ਮਜਬੂਰ ਵਾਂ ਤੇ ਫਿਰ ਕੋਈ ਨਿਆਂ ਕਰਨਾ।
ਨਿਆਂ ਯਾਰ ਕਾਹਦਾ ਕਰਨਾ, ਤੈਨੂੰ ਦੱਸੀ ਤੇ ਗੱਲ ਹੈਗੀ ਆ, ਹੋਰ ਇਹ ਤੋਂ ਵੱਡਾ ਨਿਆਂ ਮੈਂ ਕੀ ਕਰਾਂ?
ਉਹ ਢਾਈ ਕਿੱਲੇ ਵੀ ਤੂੰ ਕਹਿ ਤਾ ਵੀ ਉਹ ਮੇਰੇ ਨਾਮ ਆ, ਮੈਂ ਆਪਣੇ ਲਏ ਆ ਵੱਖਰੇ। ਉਹਦੇ ਤੂੰ ਮੈਨੂੰ ਉਦੋਂ ਕਹਿੰਦਾ ਰਿਹਾ ਵੀ ਤੇਰਾ ਅੱਧ ਵਾ, ਮੈਂ ਅਨਪੜ੍ਹ ਹੈਗਾ, ਮੈਨੂੰ ਇਹ ਗੱਲ ਦਾ ਪਤਾ ਨਹੀਂ।
ਉਹ ਚੱਲ ਯਾਰ, ਉਹ ਮੇਰੀ ਵੀ ਕਿਹੜੀ ਤਨਖਾਹ ਏਡੀ ਵੀ ਕਿਤੇ ਹੈਗੀ ਸੀ, ਜੇ ਤੂੰ ਘਰ ਕਮਾਉਂਦਾ ਰਿਹਾ ਤੇ ਚਲੋ ਮੇਰੀ ਵੀ ਨੌਕਰੀ ਤੇ ਮਾੜਾ ਮੋਟਾ ਘਰ ਦਾ ਖਰਚਾ ਪੱਠਾ ਨਿਆਣਿਆਂ ਦੇ ਫੀਸਾਂ ਫੂਸਾਂ ਮੈਂ ਹੀ ਤਰਦਾ ਰਿਹਾ ਵਾਂ।
ਤੇ ਫਿਰ ਤੂੰ ਪੈਲੀ ਕਿੱਥੋਂ ਲੈ ਲਈ ਜੇ ਤੇਰੇ ਬਾਈ ਦਾ ਕੱਖ ਨਹੀਂ ਸੀ?
ਹੈਂ? ਓਏ ਉਹ ਤੇ ਮੇਰੇ ਸਾਲੇ ਕੋਲ ਹੈਗੇ ਥੋੜ੍ਹੇ ਜਿਹੇ ਬਹੁਤੇ ਪੈਸੇ, ਤੇ ਮੈਨੂੰ ਕਹਿੰਦੇ ਚੱਲ ਸਾਂਝੀ ਲੈ ਲਾਂਗੇ, ਤਾਂ ਕਰਕੇ ਹੀ।
ਤੇ ਜੇ ਸਾਂਝੀ ਲਈ ਸਾਲੇ ਨਾਲ ਤਾਂ ਮੈਨੂੰ ਦੱਸਦਾ ਤੇ ਸਹੀ।
ਆਹੋ।
ਮੈਂ ਤੇ ਭੱਜ ਭੱਜ ਮਰ ਗਿਆ ਵੀ ਲੈ ਵੀ ਜ਼ਿਆਦਾ ਤੇ ਮੇਰੀ ਅੱਧੋ ਅੱਧੀ ਹੋਣ ਡਈ ਆ।
ਉਹ ਨਹੀਂ ਨਾ ਯਾਰ, ਉਦੋਂ ਪੈਸੇ ਇੰਨੇ ਘਰ ਹੈ ਨਹੀਂ ਸੀ ਨਾ।
ਪੈਸੇ ਘਰ ਹੈ ਨਹੀਂ ਐਵੇਂ ਯਾਰ, ਹਾਂ ਤੇ ਗੱਲ ਐਵੇਂ ਅੱਡ ਹੋਣ ਵਾਲੀਆਂ ਕਰਨ ਡਿਆ ਵਾਂ ਵੀ ਉਦੋਂ ਤੂੰ ਗੱਲਾਂ ਤੇਰੀਆਂ ਹੋਰ ਹੀ, ਹੁਣ ਹੋਰ ਹੋ ਗਈਆਂ ਤੇਰੀਆਂ।
ਆਹੋ ਆਹ। ਉਹ ਯਾਰ ਮੈਂ ਕਹਿੰਦਾ ਯਾਰ ਦੱਸਾਂ ਗੱਲ ਕੀ ਆ, ਸਿਆਪਾ ਨਿਬੇੜ ਪਰੇ ਤੇ ਜਾਂਦੇ ਗੱਲ ਨੂੰ ਨਾ ਜਿੱਦ ਕਰ, ਠੀਕ ਨੀ?
ਵੇਖ ਲਾ ਵੀ ਮਨਜਿੰਦਰ, ਮੈਂ ਨਹੀਂ ਤੇਰੇ ਨਾਲ ਹੁਣ ਬਹੁਤੀ ਸਿਰ ਖਪਾਈ ਕਰਨੀ। ਜੇ ਉਹਦੇ ਚੋਂ ਮੈਨੂੰ ਕੋਈ ਹਿੱਸਾ ਦੇਣਾ ਠੀਕ ਆ, ਨਾ ਹੋਊਗਾ ਤੇ ਮਹਾਰਾਜ ਨੇ ਜੇ ਪੈਦਾ ਕੀਤਾ ਤਾਂ ਉਹਨੇ ਰੋਟੀ ਦੇਈ ਜਾਣੀ ਆ।
ਉਹ ਯਾਰ ਕੋਈ ਗੱਲ ਨਹੀਂ, ਮੈਂ ਉਸ ਤਰ੍ਹਾਂ ਤੇਰੇ ਨਾਲ ਵਾਂ ਚੌਵੀ ਘੰਟੇ ਯਾਰ, ਮੈਂ ਤੈਨੂੰ ਕੀ ਦੱਸਾਂ, ਮੈਂ ਇੰਨੇ ਟੈਨਸ਼ਨ ਦੇ ਵਿੱਚ ਵਾਂ ਵੀ ਲੋੜ ਤੋਂ ਵੱਧ।
ਨਾਲ ਤੂੰ ਕਾਹਦਾ ਵਾ? ਆਉਂਦੇ ਤੂੰ ਕਹਿ ਤਾ ਵੀ ਜਿਹੜੀ ਉਹ ਪੈਲੀ ਲਈ ਆ ਉਹ ਮੇਰੀ ਆ, ਨਾਲ ਤੂੰ ਕਾਹਦਾ ਮੇਰੇ ਨਾਲ?
ਉਹ ਯਾਰ ਉਹ ਵੀ ਮੇਰੇ ਸਾਲੇ ਨਾਲ ਮੇਰੀ ਸਾਂਝੀ ਆ ਨਾ। ਹਾਂ ਗੱਲ ਵਾ।
ਸਾਂਝੀ ਆ ਯਾਰ, ਤੂੰ ਤੂੰ ਮੈਨੂੰ ਦੱਸਦਾ।
ਉਹ ਯਾਰ ਦੱਸਣ ਵਾਲੀ ਕਿਹੜੀ ਗੱਲ ਈ, ਉਦੋਂ ਪੈਸੇ ਥੁੜਦੇ ਕਿੰਨੇ ਹਰੇ, ਇੰਨੇ ਪੈਸੇ ਘਰਾਂ 'ਚ ਕਿੱਥੇ ਰੱਖੇ ਹੁੰਦੇ ਆ।
ਤੇ ਹੈ ਨਹੀਂ ਤੇ ਕਾਹਨੂੰ ਪੰਗਾ ਲੈਣਾ ਸੀ? ਘੱਟ ਲੈ ਲੈਂਦੇ, ਥੋੜੀ ਲੈ ਲੈਂਦੇ ਤੇ।
ਉਹ ਚੱਲ ਯਾਰ ਮੈਨੂੰ ਇਹ ਵੀ ਨਾਲ ਲੱਗਦੀ ਲੈ ਲਈ ਤੇ ਫਿਰ ਕੀ ਹੋ ਗਿਆ ਵਾ, ਐਵੇਂ ਤੂੰ ਵੀ ਉਹ ਗੱਲਾਂ ਕਰੀ ਜਾਂਦਾ ਹੁੰਦਾ ਵਾ। ਚੱਲ ਹੁਣ ਕੀ ਆ, ਉਹਨੂੰ ਪੈਸੇ ਦੇਵਾਂਗੇ ਤੇ ਆਪਣੇ ਨਾਲ ਰਜਿਸਟਰੀ ਕਰ ਲਾਂਗੇ। ਆਹੋ।
ਉਹ ਤਾਂ ਹੁਣ ਤੇਰੀ ਹੋ ਗਈ, ਉਹ ਉਹਦੇ 'ਚ ਮੇਰਾ ਕੀ ਰਹਿ ਗਿਆ?
ਉਹ ਚੱਲ ਯਾਰ ਜਿਸ ਤਰ੍ਹਾਂ ਮਰਜ਼ੀ ਵੀ ਆ, ਤੇ ਲਾਗੇ ਦੂਜਾ ਬੰਦਾ ਪੈਲੀ ਪਾਉਂਦਾ ਚੰਗਾ ਲੱਗਦਾ ਵਾ।
ਚੱਲ ਭਰਾ, ਆ ਤੇਰੇ ਗਾੜੀ ਜੋੜੇ ਹੱਥ, ਤੂੰ ਜੋ ਕੀਤਾ ਬਹੁਤ ਵਧੀਆ ਕੀਤਾ ਵਾ, ਭਰਾ ਹੀ ਤੂੰ।
ਕੀ ਬੰਦਾ ਕਰੇ ਯਾਰ, ਹੀਰੇ ਵਰਗਾ ਮੇਰਾ ਭਰਾ ਸੀ, ਜਨਾਨੀਆਂ ਨੇ ਨਾ ਘਰ ਦਾ ਥੇਹ ਕਰ ਛੜਿਆ ਫੜ ਕੇ ਭੈਣ ਚੋ। ਕੀ ਬੰਦਾ ਕਰੇ ਹੈਂ, ਆ ਜਾ ਕੇ ਤੇ ਬੰਦਾ ਭੈਣ ਭਰਾਵਾਂ ਲਈ ਜਾਂਦਾ ਵਾ ਨਾ। ਚਲੋ ਕੋਈ ਗੱਲ ਨਹੀਂ ਗੀ, ਹੋਇਆ ਤੇ ਮੇਰਾ ਭਰਾ ਤੰਗ ਹੀ ਆ ਤੇ ਮੈਨੂੰ ਵੀ ਬੜੀ ਸ਼ਰਮ ਆਉਂਦੀ ਆ ਏਡੀ ਵੱਡੀ ਗੱਲ ਕਰਦੇ ਆ। ਚੱਲ ਯਾਰ ਹੁਣ ਕੀ ਕਰਤਾ ਜਾਵੇ ਹੈਂ, ਤੇ ਕੋਈ ਗੱਲ ਨਹੀਂ ਯਾਰ, ਮੈਂ ਤੇ ਮਹਾਰਾਜ ਗਾੜੀ ਹੱਥ ਜੋੜਨਾ ਵੀ ਮੇਰੇ ਭ- ਭਰਾ ਦਾ ਜਿਹੜਾ ਪਿਆਰ ਵਾ ਨਾ, ਇਹ ਨਾ ਮੇਰੇ ਕੋਲ ਮਾਲਕਾ ਖੋਵੀਂ, ਤੇ ਪੈਲੀ ਤੇਰੀ ਦੀ ਕੋਈ ਗੱਲ ਨਹੀਂ ਗੀ। ਪਰ ਹੁਣ ਜਨਾਨੀਆਂ ਦੀ ਜ਼ਬਾਨ ਬੜੀ ਆ, ਬੰਦਾ ਕਰੇ ਤੇ ਕਰੇ ਕੀ। ਜੇ ਇਹਦੀ ਮੰਨਾਂ ਤਾਂ ਵੀ ਖਰਾਬ, ਜੇ ਉਹਦੀ ਮੰਨਾਂ ਤਾਂ ਵੀ ਖਰਾਬ, ਸਾਰਾ ਸਿਲਸਿਲਾ ਹੁੰਦਾ ਵਾ। ਚੱਲ ਯਾਰ ਕੋਈ ਗੱਲ ਨਹੀਂ, ਮਾਲਕ ਸੱਚੇ ਪਾਤਸ਼ਾਹ ਮਿਹਰ ਕਰੀ ਮੇਰੇ ਵਾਹਿਗੁਰੂ, ਤੂੰ ਰਾਖਾ ਸਾਰੇ ਕੰਮ ਦਾ। ਗੱਲ ਸੁਣ ਲੈ ਮੇਰੀ, ਉਹ ਬੈਠਾ ਸੀ ਡਰਾਇੰਗ ਰੂਮ 'ਚ
ਕੌਣ?
ਸੁਖਜਿੰਦਰ, ਤੇ ਗੱਲ ਮੈਂ ਸਾਰੀ ਉਹਦੇ ਕੰਨਾਂ ਥਾਣੀ ਲੰਘਾਤੀ ਆ।
ਅੱਛਾ, ਕਿਹੜੀ ਗੱਲ ਲੰਘਾਤੀ ਆ? ਚੰਗੀ ਤਰ੍ਹਾਂ ਦੱਸੋ ਮੈਨੂੰ ਜਰਾ ਕੁ।
ਉਹ ਪੈਲੀ ਪੂਲੀ ਵਾਲੀ ਜੋ ਤੇਰੇ ਮਨ ਦੀ ਰੀਝ ਹੀ ਕਰਤੀ ਪੂਰੀ।
ਚੱਲ ਆਹ ਤਾਂ ਤੁਸੀਂ ਬੜਾ ਵਧੀਆ ਕੀਤਾ ਜੇ।
ਆਹੋ।
ਤੇ ਮੇਰੀ ਗੱਲ ਸੁਣੋ, ਫਿਰ ਗਾੜੀਆਂ ਬੋਲਿਆ ਹੀ ਕੁਛ?
ਹੂੰ ਕਹਿੰਦਾ ਸੀ ਵੀ ਮੈਂ ਘਰ 'ਚ ਕਮਾਈ ਕਰਦਾ ਰਿਹਾ ਵਾਂ, ਤੂੰ ਢਾਈ ਕਿੱਲੇ ਵੱਖਰੇ ਲੈ ਗਿਆ ਵਾਂ। ਮੈਂ ਕਿਹਾ ਮੇਰੀ ਸੁਣ ਲੈ ਗੱਲ, ਜਦੋਂ ਪੈਲੀ ਲਈ ਆ ਨਾ, ਘਰ ਤੇ ਦੁਖੀ ਇੱਕ ਨਹੀਂ ਸੀ।
ਅੱਛਾ, ਹਾਂ, ਹੂੰ,
ਮੈਂ ਮੈਂ ਕਿਹਾ ਜੇ ਅਸੀਂ ਨਾ ਲੈਂਦੇ ਦੂਜੇ ਬੰਦੇ ਨੇ ਲੈ ਲੈਣੀ ਸੀ।
ਆਹੋ ਠੀਕ ਵਾ। ਹਾਂ ਚੰਗਾ ਕੀਤਾ ਜੇ ਜਿਹੜੀ ਹਾਂ ਗੱਲ ਕਰਤੀ ਮੂੰਹ ਤੇ।
ਆਹੋ, ਮੈਂ ਕਿਹਾ ਉਹ ਤੇ ਮੇਰੇ ਮੈਂ ਉਹ ਤੇ ਜੀਵਨ ਦੇ ਭਰਾ ਨੇ ਪੈਸੇ ਦਿੱਤੇ ਮੈਨੂੰ ਥੋੜੇ ਬਹੁਤੇ, ਤੇ ਤਾਂ ਰਜਿਸਟਰੀ ਹੋ ਗਈ ਹੈ।
ਆਹੋ ਠੀਕ ਵਾ ਕਿ ਆਹੋ ਪੈਸੇ ਲੱਲੀ ਪੈਸੇ ਪੂਸੇ ਪਾ ਕੇ, ਤੇ ਤੇਰਾ ਇਹਦੇ ਵਿੱਚ ਕੀ ਹੱਕ ਵਾ?
ਆਹੋ,
ਠੀਕ ਆ ਨਾ?
ਉਹ ਤੇ ਗੱਲ ਸੀ। ਆਹੋ,
ਤੇ ਮੇਰੀ ਗੱਲ ਸੁਣੋ, ਘਰ ਦੀ ਗੱਲ ਕੀਤੀ ਜੇ ਕੋਈ?
ਉਹ ਘਰ ਦੀ ਬਾਅਦ ਚ ਕਰ ਲਾਂਗੇ, ਪਹਿਲਾਂ ਬਾਹਰਲਾ ਤੇ ਨਿਬੇੜੀਏ।
ਹਾਏ ਹਾਏ, ਜਦੋਂ ਗੱਲ ਛਿੜੀ ਸੀਗੀ ਤੇ ਗੱਲ ਨਿਬੇੜ ਦੇਣੀ ਸੀ ਪਰੇ ਸਾਰੀ, ਹੁਣ ਵਿੱਚੇ ਕੀ ਕੀ ਪਾ ਲਈ ਆ? ਹੁਣ ਪੈਲੀ ਦੀ ਨਿਬੇੜੀ ਆ ਤੇ ਘਰ ਦੀ ਵੀ ਨਿਬੇੜ ਛੱਡਣੀ ਸੀ।
ਉਹ ਮੇਰੀ ਗੱਲ ਸੁਣ ਲਾ, ਇੱਕੋ ਡੱਗੇ ਪਿੰਡ ਨਹੀਂ ਮੰਗਿਆ ਜਾਂਦਾ ਹੁੰਦਾ, ਘਰ ਘਰ ਜਾਣਾ ਪੈਂਦਾ ਹੁੰਦਾ ਵਾ।
ਰੋਜ਼ ਰੋਜ਼ ਅੰਤਰੀ ਗੱਲ ਛੇੜਨੀ ਚੰਗੀ ਗੱਲ ਵਾ? ਇੱਕੋ ਦਿਨ ਸਿਆਪਾ ਨਿਬੇੜਦੇ ਪਰੇ ਤੇ ਇਹ ਵੀ ਡੰਡੀਆਂ ਡੋਰੀ ਚੁੱਕ ਕੇ ਇੱਥੋਂ ਨਿਕਲਦੇ ਪਰੇ, ਹੈਂ ਐਵੇਂ ਇੱਥੇ ਬਹਿ ਰਹੇ ਆ। ਹੁਣ ਆ ਮੇਰੇ ਸਿਰ ਤੇ ਗੱਲ ਵਾ।
ਉਹ ਮੇਰੀ ਗੱਲ ਸੁਣ ਲਾ, ਉਹ ਨਿਕਲ ਜਾਂਦੇ ਨਿਕਲ ਜਾਂਦੇ, ਹੌਸਲਾ ਕਰ, ਠੀਕ ਆ? ਜਿੱਥੇ ਇਹੋ ਜਿਹੀ ਗੱਲਾਂ ਹੋ ਜਾਣ ਨਾ, ਅਗਲਾ ਬੰਦਾ ਆਪੇ ਖਿਸਕ ਮੱਤਰ ਬਣ ਲੈ ਪੈਂਦਾ।
ਚੱਲ ਵੇਖੋ ਖਿਸਕ ਮੰਤਰ ਪੜਦੇ ਆ ਕਿ ਹੋਰ ਚੌੜੇ ਹੋ ਕੇ ਬਹਿੰਦੇ ਇੱਥੇ।
ਆਹੋ,
ਗਾੜੀ ਵੇਖੋ ਕੀ ਬਣਦਾ ਵਾ। ਅੱਗੇ ਜਦੋਂ ਮੈਂ ਘਰ ਵੱਲੋਂ ਸੁਣਾਇਆ ਸੀ ਨਾ ਤੇ ਰਿਸ਼ਤੇਦਾਰਾਂ ਦੀਆਂ ਧਮਕੀਆਂ ਦਿੰਦੀ ਸੀ, ਹੁਣ ਤੁਸੀਂ ਪੈਲੀ ਦੀ ਗੱਲ ਕਰਕੇ ਆਏ ਜੇ ਨਾ, ਹੁਣ ਵੇਖਿਓ ਤਾਰਾਂ ਖੜਕੀਆਂ ਖੜੇ ਸਾਰੇ ਪਾਸੇ। ਹੁਣ ਇਹਨੇ ਹਰ ਇੱਕ ਨੂੰ ਫੋਨ ਕਰਨਾ ਵਾ, ਹੜਨਾ ਨਜਾਇਜ਼ ਕਰਤਾ, ਹੜਨਾ ਏਦਾਂ ਕਰਤਾ, ਹੁਣ ਸਾਨੂੰ ਆਣ ਕੇ ਦਵਾਓ ਸਾਰਾ ਕੁਛ।
ਉਹ ਯਾਰ ਜੋ ਬਣਦਾ ਉਹ ਮਿਲਣਾ ਵਾ ਗਾ। ਰਿਸ਼ਤੇਦਾਰ ਕੀ ਕਰਨਗੇ ਜਦੋਂ ਪੈਸੇ ਮੈਂ ਖਰਚੇ ਆ, ਉਹ ਕੀ ਮੈਨੂੰ ਕਹਿਣਗੇ?
ਇਹ ਤੇ ਸਾਨੂੰ ਹੀ ਪਤਾ ਵਾ ਨਾ, ਕਈ ਰਿਸ਼ਤੇਦਾਰ ਬੜੇ ਅੰਤਰੇ ਹੁੰਦੇ ਆ, ਤਮਾਸ਼ਾ ਵੇਖਦੇ ਹੁੰਦੇ ਆ, ਠੀਕ ਆ ਨਾ? ਉਹਨਾਂ ਨੇ ਆਣ ਕੇ ਐਵੇਂ ਗੱਲ ਕਰੀ ਜਾਣੀ ਆ, ਇਹ ਚ ਇਹਦਾ ਵੀ ਹਿੱਸੇਦਾਰ ਆ, ਇਹਦਾ ਵਿਚਾਰੇ ਦਾ ਵੀ ਸੋਚੋ, ਇਹਦਾ ਵਿਚਾਰੇ ਦਾ ਵੀ ਐਂ ਕਰੋ, ਪਰ ਪੈਰਾਂ ਤੇ ਪਾਣੀ ਨਾ ਪੈਣ ਦਿਓ, ਠੀਕ ਆ ਨਾ?
ਯਾਰ ਸਿਰੇ ਦੀ ਗੱਲ ਤੈਨੂੰ ਦੱਸਤੀ ਆ ਵੀ ਆਹ ਕੰਮ ਹੋਇਆ ਵਾ, ਠੀਕ ਨੀ?
ਚੱਲ ਇੱਕ ਖੁਸ਼ਖਬਰੀ ਤੇ ਸੁਣਾਈ ਤੁਸੀਂ ਮੈਨੂੰ, ਆਹ ਗੱਲ ਵਧੀਆ ਕਰਕੇ ਆਏ ਜੇ। ਹੁਣ ਕੋਈ ਨਹੀਂ, ਘਰ ਵਾਲਾ ਮਸਲਾ ਮੈਂ ਆਪੇ ਨਿਬੇੜ ਦੇਣਾ। ਵੇਖਿਓ ਸਹੀ ਕਿੱਦਾਂ ਇਹਨਾਂ ਨੂੰ ਰਫੂ ਚੱਕਰ ਕਰਦੀ ਇੱਥੋਂ।
ਉਹ ਹੁਣ ਜ਼ਿੰਮੇਵਾਰੀ ਤੇਰੀ ਓ, ਜਿੰਨਾ ਮੇਰੇ ਕੋਲ ਮੈਂ ਕਰਤਾ ਹੀ।
ਮੈਂ ਫਿਕਰ ਨਾ ਕਰੋ, ਜੇ ਤੁਸੀਂ ਕਿਤੇ ਪਹਿਲਾਂ ਮੇਰੇ ਆਖੇ ਲੱਗਦੇ ਨਾ, ਇਹ ਹੁਣ ਤੱਕ ਤੇ ਮੈਂ ਕਦੋਂ ਦੇ ਬਾਹਰ ਕਰ ਛੱਡਣੇ ਸੀਗੇ। ਆਹ ਤੇ ਤੁਸੀਂ ਨੀ ਪੈਰਾਂ ਤੇ ਪਾਣੀ ਪੈਣ ਦਿੱਤਾ, ਆਪਣੇ ਭਰਾ ਦੇ ਨਾਲ ਹੋ ਹੋ ਖਲੋਂਦੇ ਸੀਗੇ, ਤਾਂ ਕਰਕੇ ਮੇਰੀ ਪੇਸ਼ ਨਹੀਂ ਜਾਂਦੀ ਕੋਈ, ਠੀਕ ਆ ਨਾ?
ਉਹ ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਰੱਬ ਨੂੰ ਜਾਣ ਦੇਣੀ ਆ। ਘਰ ਨਾਲ ਉਹਨੇ ਵੀ ਬੜਾ ਕੀਤਾ ਵਾ।
ਚੱਲ ਘਰ ਨਾ ਤਾਂ ਉਹਨੇ ਕੀਤਾ ਮੰਨਨੀ ਆ ਮੈਂ, ਪਰ ਜਿਹੜੀਆਂ ਚੀਜ਼ਾਂ ਆਪਾਂ ਪੈਸੇ ਲਾ ਲਾ ਬਣਾਈਆਂ ਹੁਣ ਉਹ ਕਿੱਦਾਂ ਦੇ ਦਈਏ, ਠੀਕ ਆ ਨਾ?
ਉਹ ਚੱਲ ਯਾਰ, ਉਹ ਤਾਂ ਸਾਂਝੀ ਪੱਤੀ ਸਾਰਿਆਂ ਦੀ, ਐਵੇਂ ਨਹੀਂ ਗੱਲਾਂ ਕਰੀਦੀ ਹੁੰਦੀਆਂ।
ਚੱਲ ਕੋਈ ਨਹੀਂ, ਬੜਾ ਵਧੀਆ ਕੀਤਾ ਤੁਸੀਂ।
ਤੇਰੇ ਕਹਿਣ ਤੇ ਨਾ ਮੈਂ ਐਡਾ ਵੱਡਾ ਕੰਮ ਕਦਮ ਚੁੱਕ ਲਿਆ ਵਾ, ਠੀਕ ਨੀ?
ਮੇਰੇ ਕਹਿਣ ਤੇ ਕਾਹਦਾ ਚੁੱਕਿਆ ਵਾ? ਨਹੀਂ ਤੁਸੀਂ ਪੈਲੀ ਲਈ, ਨਹੀਂ ਮੇਰੇ ਭਰਾ ਨੇ ਪੈਸੇ ਦਿੱਤੇ, ਤੁਸੀਂ ਤੇ ਐਵੇਂ ਉਹਨਾਂ ਦੀਆਂ ਗੱਲਾਂ ਫੇਰ ਡੈਪੇ ਜੇ ਕਰਨ। ਹੁਣ ਆਪਣਾ ਦਿਮਾਗ ਸਿੱਧਾ ਰੱਖਿਓ, ਫੇਰ ਨਾ ਗੱਲ ਉਲਟ ਕਰ ਦਿਓ ਕੋਈ।
ਉਹ ਨਹੀਂ ਕਰਦਾ ਯਾਰ,
ਹੁਣ ਝੂਠੇ ਹੋ ਜਾਣਾ ਜੇ ਤੁਸੀਂ ਫਿਰ।
ਉਹ ਨਹੀਂ ਹੁੰਦਾ, ਤੈਨੂੰ ਕਹਿ ਤਾ ਇੱਕ ਵਾਰੀ ਫੇਰ ਕਾਹਦੀ ਗੱਲ ਵਾ।
ਜਿਹੜੀ ਗੱਲ ਕਰਤੀ ਬਸ ਕਰਤੀ, ਹੁਣ ਉੱਤੇ ਅੜੇ ਰਹੋ, ਠੀਕ ਆ ਨਾ? ਵੇਖੀ ਹੁਣ ਨਿਕਲਦੇ ਕਿੱਦਾਂ ਵਾ ਘਰੋਂ। ਪੈਲੀ ਵੱਲ ਵੀ ਅੱਖਾਂ ਹੋਣੀ ਆ ਵੀ ਪੈਲੀ ਵੀ ਸਾਨੂੰ ਮਿਲਣੀ ਆ, ਠੀਕ ਆ ਨਾ? ਦਿੰਨੇ ਇਹਨਾਂ ਨੂੰ ਪੈਲੀ ਹੁਣ ਚੰਗੀ ਤਰ੍ਹਾਂ ਜਰਾ ਕੁ ਤੋਰ ਕੇ।
ਮੇਰੀ ਗੱਲ ਸੁਣ ਲੈ, ਹੁਣ ਨਾ ਤੂੰ ਨਾ ਬਹੁਤੇ ਜਵਾਬ ਸ਼ਵਾਬ ਕਰੀ ਕਰਨਾ,
ਨਾ ਮੈਨੂੰ ਕੀ ਲੋੜ ਪਈ ਆ, ਮੈਂ ਤਾਂ ਬਸ ਆ
ਠੀਕ ਨੀ? ਆਪਣਾ ਰਮਾਨ ਨਾਲ ਰਿਹਾ ਕਰ।
ਮੈਂ ਰਮਾਨ ਨਾਲ ਹੀ ਰਹਿਣ ਡਈ ਆ, ਪਰ ਜਿੰਨਾ ਚਿਰ ਇਹ ਘਰ ਚੋਂ ਨਹੀਂ ਨਿਕਲਦੇ ਮੈਨੂੰ ਆਰਾਮ ਆਉਂਦਾ।
ਜਿਹੜੀ ਜਿਹੜੀ ਮੇਨ ਗੱਲ ਮੈਂ ਕਰਤੀ ਆ, ਘਰ ਚੋਂ ਨਾ ਆਪੇ ਨਿਕਲ ਜਾਣਾ ਵਾ।
ਆਪੇ ਨਹੀਂ ਨਿਕਲਣਾ, ਠੀਕ ਆ ਨਾ? ਏਡੇ ਸਿੱਧੇ ਨੀ ਗੇ ਉਹ, ਇਹਨਾਂ ਨੂੰ ਕੱਢਣ ਵਾਸਤੇ ਨਾ ਉਂਗਲੀ ਟੇਢੀ ਕਰਨੀ ਪੈਣੀ ਆ। ਤੁਹਾਡਾ ਕੀ ਇਰਾਦਾ ਵਾ?
ਮੇਰੀ ਗੱਲ ਸੁਣ ਲੈ, ਦਸਾਂ ਪਿੰਡਾਂ 'ਚ ਸਾਡੀ ਇੱਜ਼ਤ ਵਾ, ਜਿਹੜਾ ਵੀ ਕੰਮ ਕਰਨਾ ਹਿਸਾਬ ਨਾਲ ਕਰੀ।
ਉਹ ਕੋਈ ਗੱਲ ਨਹੀਂ, ਕੋਈ ਨਹੀਂ, ਮੈਨੂੰ ਪਤਾ ਮੈਂ ਕਿੱਦਾਂ ਕਰਨਾ। ਤੇ ਤੁਸੀਂ ਦੱਸੋ, ਚਾਹ ਪਾਣੀ ਪੀਣਾ ਕੋਈ, ਲਿਆਵਾਂ ਬਣਾ ਕੇ?
ਉਹ ਚਾਹ ਪਾਣੀ ਮੈਂ ਪੀਤਾ ਹੀ ਆ, ਕੋਈ ਗੱਲ ਨਹੀਂ। ਮੈਂ ਜਾਣਾ ਜਰਾ ਕੰਮ ਤੇ ਮੈਂ ਆ ਗਿਆ ਜੀ।
ਚੱਲ ਆਹ ਤੇ ਕੰਮ ਕੀਤਾ ਬੜਾ ਵਧੀਆ। ਚੱਲ ਸ਼ੁਕਰ ਆ ਮਾਲਕ ਦਾ, ਪਤਾ ਨਹੀਂ ਕਿੱਦਾਂ ਦਿਮਾਗ ਵਿੱਚ ਗੱਲ ਆ ਗਈ ਆ ਤੇ ਪੈਲੀ ਦੀ ਗੱਲ ਕਰ ਆਏ ਆ। ਕੋਈ ਨਹੀਂ, ਹੁਣ ਘਰੋਂ ਬਾਹਰ ਤੇ ਇਹਨਾਂ ਨੂੰ ਮੈਂ ਕਰ ਦੇਣਾ ਮਿੰਟੋ ਮਿੰਟੀ। ਇਹ ਹੁਣ ਮੇਰਾ ਕੰਮ ਰਹਿ ਗਿਆ, ਵੇਖੀ ਜਾਊ ਹੁਣ।
ਰਮਨ, ਉਹ ਰਮਨ, ਉੱਠ ਯਾਰ, ਗੱਲ ਸੁਣ।
ਹਾਂਜੀ। ਦੱਸੋ ਕਿਹੜੀ ਗੱਲ ਵਾ ਹੁਣ?
ਮੈਂ ਨਾ ਨਹਾ ਧੋ ਕੇ ਬੈਠਾ ਸੀ ਡਰਾਇੰਗ ਰੂਮ 'ਚ ਤੇ ਮਨਜਿੰਦਰ ਆ ਗਿਆ ਉੱਥੇ।
ਅੱਛਾ।
ਕੀ ਕਰਨ ਡਿਆ? ਮੈਂ ਕਿਹਾ ਯਾਰ ਮੈਂ ਤੇ ਨਹਾ ਨੂੰ ਕੇ ਹਟਿਆ ਸੀ ਤੇ ਮੈਂ ਕਿਹਾ ਚੱਲ ਇੱਥੇ ਬਹਿ ਨਾ ਡਰਾਇੰਗ ਰੂਮ 'ਚ ਦਸ ਮਿੰਟ, ਤੇਰੇ ਨਾਲ ਇੱਕ ਮੈਂ ਗੱਲ ਕਰਨੀ ਸੀ।
ਹੂੰ।
ਮੈਂ ਕਿਹਾ ਕਾਹਦੀ?
ਹੂੰ।
ਆ ਯਾਰ ਇਦਾਂ ਕਰੀਏ ਵੀ ਜਿਹੜੀ ਪੈਲੀ ਆ ਉਹ ਵੰਡ ਲਈਏ।
ਪੈਲੀ ਵੰਡ ਲਈਏ?
ਆਹੋ।
ਅੱਛਾ, ਫੇਰ?
ਮੈਂ ਕਿਹਾ ਯਾਰ ਪੈਲੀ ਆ ਜਿਹਦੇ, ਮੈਂ ਕਿਹਾ ਝੋਨਾ ਝਾਨਾ ਤੇ ਬਾਹਰ ਹੀ ਆ ਯਾਰ, ਪੈਲੀ ਕਿੱਦਾਂ ਵੰਡਾਂਗੇ?
ਹੂੰ।
ਨਹੀਂ ਯਾਰ, ਇਦਾਂ ਗੱਲ ਵਾ ਵੀ ਪੈਲੀ ਦਾ ਹਿਸਾਬ ਤਾਂ ਮੁਕਾ ਦਈਏ।
ਹੂੰ।
ਉਹ ਜਿਹੜੇ ਗਾਲੇ ਨਾ ਢਾਈ ਕਿੱਲੇ, ਉਹਦੇ ਵਿੱਚ ਤੁਹਾਡਾ ਕੋਈ ਹਿੱਸਾ ਨਹੀਂ ਆ।
ਅੱਛਾ। ਹਿੱਸਾ ਨਹੀਂ ਆ?
ਤੇ ਜਿਹੜੀ ਇੱਧਰਲੀ ਆ ਪਿੰਡ ਵਾਲੀ, ਉਹਦੇ ਵਿੱਚ ਤੇਰਾ ਹਿੱਸਾ ਵਾ, ਇਹ ਦੋਵੇਂ ਥਾਈਂ ਕਰ ਲੈਨੇ ਆ, ਤੇ ਜਿਹੜੇ ਗਾੜਲੀ ਪੈਲੀ ਲਈ ਆ ਉਹਦੇ ਵਿੱਚ ਤੇਰਾ ਕੋਈ ਲੈਣ ਦੇਣ।
ਕਿਉਂ ਉਹਦੇ ਵਿੱਚ ਸਾਡਾ ਹਿੱਸਾ ਕਿਉਂ ਨਹੀਂਗਾ? ਇਹਨੇ ਇਕੱਲੇ ਨੇ ਕਿੱਥੋਂ ਲੈ ਲਈ ਪੈਲੀ?
ਮੈਂ ਕਿਹਾ ਯਾਰ ਤੂੰ ਤਨਖਾਹ ਲੈਂਦਾ ਹਾਂ, ਬਾਕੀ ਰੱਖਣਾ ਰਖਾਉਣ ਵੀ ਸਾਰਾ ਤੇਰੇ ਕੋਲ ਹੀ, ਤੇ ਤੂੰ ਮੈਨੂੰ ਕਹਿੰਦਾ ਰਿਹਾ ਵਾ ਵੀ ਮੈਂ ਤੇਰਾ ਪੂਰਾ ਹਿੱਸਾ ਰੱਖੂੰਗਾ, ਤੇ ਇਸੇ ਮੂੰਹ ਨਾਲ ਹੁਣ ਤੂੰ ਕਹਿਣ ਡਿਆ ਵੀ ਨਹੀਂ, ਇਹ ਉਦੋਂ ਪੈਸੇ ਘਟਦੇ ਸੀ, ਮੇਰੇ ਸਾਲੇ ਨੇ ਪੈਸੇ ਦੇ ਦਿੱਤੇ ਤੇ ਮੈਂ ਤਾਂ ਕਰਕੇ ਪੈਲੀ ਲੈ ਲਈ।
ਆਹੋ। ਆਹੋ। ਵੇਖ ਲਓ, ਸਾਲੇ ਚੰਗੇ ਲੱਗਦੇ ਆ ਨਾ, ਖੂਨ ਸਫੈਦ ਹੋ ਗਏ ਆ ਨਾ। ਵੇਖ ਲਓ ਕਿੱਦਾਂ ਦੀਆਂ ਖੇਡਾਂ ਖੇਡਣ ਡਏ ਆ। ਘਰੋਂ ਕੱਢਣ ਦੀ ਤਾਂ ਗੱਲ ਦੂਰ, ਇਹਨਾਂ ਨੇ ਤਾਂ ਮੈਨੂੰ ਲੱਗਦਾ ਸਾਨੂੰ ਰੋਟੀ ਵੀ ਨਹੀਂ ਖਾਣ ਦੇਣੀ, ਬੁਰਕੀ ਵੀ ਸਾਡੇ ਮੂੰਹ 'ਚੋਂ ਖੋਹ ਲੈਣੀ ਇਹਨਾਂ ਨੇ।
ਤੇ ਰਮਨ ਸਾਰੀਆਂ ਗੱਲਾਂ ਗੁੱਲਾਂ ਕਰਕੇ ਮੈਨੂੰ ਕਹਿੰਦਾ ਏਦਾਂ ਕਰ, ਤੈਨੂੰ ਜੇ ਮੈਂ ਹਵੇਲੀ ਦੋ ਕਮਰੇ ਬਣਾਉਣਾ। ਮੈਂ ਕਿਹਾ ਵੀ ਤੂੰ ਏਦਾਂ ਕਰ, ਤੂੰ ਬਣਾ ਹਵੇਲੀ ਦੋ ਕਮਰੇ ਤੇ ਆੜੀ ਕੋਠੀ ਮੈਨੂੰ ਛੱਡ।
ਘਰ ਦੀ ਗੱਲ ਹੋਈ ਕਿ ਉੱਥੇ?
ਘਰ ਦੀ ਗੱਲ ਕੀਤੀ ਸੀ ਅਹੇ ਉਹ ਤੁਸੀਂ ਦੋ ਕਮਰੇ ਉੱਥੇ ਅਹ, ਰੱਖ ਲਓ, ਤੇ ਇਦਾਂ ਦੀ ਤੇ ਗੱਲਬਾਤ ਹੀ ਆ।
ਨਹੀਂ, ਅਸੀਂ ਘਰ ਕਿੱਦਾਂ ਛੱਡ ਦਈਏ, ਪੈਲੀ ਕਿੱਦਾਂ ਛੱਡ ਦਈਏ? ਹੱਦ ਵਾਲੀ ਗੱਲ ਆ, ਆਹ ਤੇ ਗਰੀਬ ਮਾਰ ਕਰਨ ਵਾਲੀ ਗੱਲ ਵਾ ਨਾ ਵੀ ਇਹਨਾਂ ਦਾ ਗਲ ਹੀ ਘੁੱਟ ਦੋ, ਹੁਣ ਮਾਰ ਹੀ ਦੋ ਇਹਨਾਂ ਨੂੰ।
ਮੈਂ ਕਿਹਾ ਵੀ ਉਦੋਂ ਤੂੰ ਮੈਨੂੰ ਕਹਿੰਦਾ ਹਾਂ ਵੀ ਰਜਿਸਟਰੀ ਤੇਰੇ ਨਾਂ ਕਰਾਤੀ ਆ, ਹੈਂ, ਤੇ ਮੈਂ ਕਿਹੜੀ ਵੀ ਮੈਂ ਕਿਹਾ ਯਾਰ ਮੈਂ ਜੇ ਮੈਂ ਅਨਪੜ੍ਹ ਸੀ ਤੇ ਤੂੰ ਯਾਰ ਇਹ ਇਹ ਕੰਮ ਨਹੀਂ ਮੇਰੇ ਨਾਲ ਕਰਨਾ, ਮੈਂ ਤੇਰਾ ਭਰਾ ਹਾਂ।
ਤੁਸੀਂ ਕਿਹੜੀ ਵੇਖੀ? ਪਰ ਨਾ ਤੁਹਾਡੇ ਨਾਲ ਕੰਮ ਹੁਣੇ ਹੀ, ਤੁਹਾਨੂੰ ਮੈਂ ਕਿੰਨਾ ਸਮਝਾਉਂਦੀ ਰਹੀ, ਏਦਾਂ ਨਾ ਕਰੋ, ਏਦਾਂ ਨਾ ਕਰੋ, ਥੋੜਾ ਜਿਹਾ ਆਪਣੇ ਵੱਲ ਵੀ ਧਿਆਨ ਦਿਓ। ਥੋੜੇ ਬਹੁਤੇ ਪੈਸੇ ਧੇਲੇ ਰੱਖੇ ਹੁੰਦੇ, ਅੱਜ ਅਸੀਂ ਵੀ ਕੋਈ ਚੀਜ਼ ਬਣਾ ਕੇ ਬਹਿਣ ਵਾਲੇ ਬਣਦੇ। ਪੈਲੀ ਵੀ ਖੋਲੀ ਤੇ ਘਰ ਵੀ ਲੈ ਲਿਆ, ਤੇ ਤੁਸੀਂ ਕੀ ਕਰਨਾ? ਤਬਲੇ ਵਜਾਇਓ, ਵੇਲੀ ਜਾ ਕੇ ਬਹਿ ਜਿਓ ਸ਼ੈੱਡ ਵਿੱਚ ਡੰਗਰਾਂ ਵਾਲੇ ਦੇ ਵਿੱਚ। ਚੰਗਾ।
ਭੈਣਾ ਰਮਨ ਕੀ ਆ ਯਾਰ, ਆ ਤੇ ਯਕੀਨ ਉੱਡ ਗਿਆ ਭਰਾਵਾਂ ਤੋਂ ਵੀ ਭਰਾ ਵੀ ਇਦਾਂ ਕਰਦੇ ਆ।
ਕਰਦੇ ਆ, ਮੈਨੂੰ ਪਤਾ ਹੀ। ਤੁਸੀਂ ਬਾਹਰ ਰਹਿੰਦੇ ਸੀ, ਮੈਂ ਘਰ ਰਹਿੰਦੀ ਸੀ, ਮੈਂ ਸਾਰੀਆਂ ਗੱਲਾਂ ਸੁਣਦੀ ਸੀ ਵੀ ਆਹ ਘਰ ਵਿੱਚ ਕੀ ਬਣ ਡਿਆ ਵਾ, ਪਰ ਤੁਹਾਨੂੰ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਹੈਗਾ।
ਅੱਜ ਤੇ ਰਮਨ ਮੇਰਾ ਮਨ ਤੋੜ ਕੇ ਰੱਖਤਾ।
ਅਜੇ ਤਾਂ ਤੁਹਾਡਾ ਟੁੱਟਣਾ ਵਾ, ਵੇਖੀ ਜਾਓ ਗਾੜੀ ਗਾੜੀ ਬਣਦਾ ਕੀ ਆ। ਉਹਨੇ ਸਾਰੇ ਕੰਮ ਕਰਾਉਣੇ ਆ, ਤੁਸੀਂ ਯਾਦ ਰੱਖੋਗੇ ਵੀ ਇਹ ਕੰਮ ਮੇਰੇ ਨਾਲ ਹੋਏ ਆ।
ਮੈਂ ਕਿਹਾ ਇਹਨੇ ਮੈਨੂੰ ਕਹਿਣਾ ਵੀ ਅੱਧੀ ਤਨਖਾਹ ਵੀ ਤੇਰੇ ਨਾਲ ਕਰਾਉਣ ਡਿਆ ਵਾਂ, ਇਹ ਇਦਾਂ ਕਰਨ ਡਿਆ ਵਾਂ, ਤੇ ਮੈਂ ਸੋਚਣਾ ਮੈਂ ਉੱਡੇ ਫਿਰਨਾ ਵੀ ਮੇਰਾ ਭਰਾ ਮੇਰੇ ਨਾਲ ਆ। ਮੈਨੂੰ ਕੀ ਪਤਾ ਵੀ ਇਹ ਇਹ- ਇਹਦੇ ਦਿਲ 'ਚ ਬੇਈਮਾਨੀ ਆ ਕੋਈ।
ਸਾਰਾ ਸਾਰਾ ਦਿਨ ਕੰਮ ਕਰਦੇ ਰਹਿੰਦੇ ਸੀ, ਕੀ ਮੁੱਲ ਪਿਆ ਉਹ ਕੰਮ ਕਰਨ ਦਾ? ਆਪ ਸਵੇਰੇ ਜਾਣਾ, ਵਰਦੀ ਪਾਉਣੀ, ਨਹਾ ਧੋ ਕੇ ਚਲ ਜਾਣਾ ਤੇ ਸ਼ਾਮਾਂ ਨੂੰ ਆਉਣਾ, ਫੇਰ ਨਹਾ ਧੋ ਕੇ ਰੋਟੀ ਪਾਣੀ ਖਾਣਾ ਤੇ ਏਸੀ ਲਾ ਕੇ ਤੇ ਲੰਮੇ ਪੈ ਜਾਣਾ। ਤੇ ਤੁਸੀਂ ਸਾਰਾ ਦਿਨ ਕੁੱਤੇ ਦੀ ਮੌਤੇ ਨਾਲੇ ਮਰਨਾ ਤੇ ਨਾਲੇ ਆਹ ਤੁਹਾਡੇ ਹਿੱਸੇ ਆਇਆ ਜੀ। ਸਾਡੀ ਤੇ ਸਾਰੀ ਉਮਰ ਫਿਰ ਏਦਾਂ ਹੀ ਲੰਘ ਜਾਣੀ ਆ। ਇੱਕ ਮੁੰਡਾ ਵਾ, ਉਹ ਵੀ ਏਦਾਂ ਹੀ ਫਿਰ ਰੁਲ ਖੁਲ ਕੇ ਹੀ ਪਾਲਣਾ ਵਿਚਾਰਾ।
ਉਹ ਚੱਲ ਰਮਨ ਕੋਈ ਗੱਲ ਨਹੀਂ, ਏਦਾਂ ਨਾ ਕਰ, ਜੇ ਗੁਰੂ ਰਾਮਦਾਸ ਨੇ ਚਾਹਿਆ ਤੇ ਸਭ ਕੁਝ ਦੇ ਦੇਣਾ ਵਾ।
ਕੀ ਪਤਾ ਗੁਰੂ ਰਾਮਦਾਸ ਨੇ ਕਦੋਂ ਦੇਣਾ ਵਾ, ਅਜੇ ਤਾਂ ਧੱਕੇ ਹੀ ਮਿਲਣ ਡਏ ਆ। ਪਹਿਲਾਂ ਤਾਂ ਘਰ ਦੁਆਲੇ ਹੋਈ ਤੇ ਹੁਣ ਪੈਲੀ ਦੀ ਵੀ ਗੱਲ ਨਵੀਂ ਕੱਢ ਕੇ ਮਾਰਤੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੇ ਜਾਵਾਂਗੇ, ਕੀ ਹਿਸਾਬ ਕਿਤਾਬ ਆ ਇਹਨਾਂ ਦਾ।
ਚੱਲ ਰਮਨ ਕੋਈ ਗੱਲ ਨਹੀਂ ਆ, ਮੈਂ ਉਹਨੂੰ ਉਹਦੇ ਗਾੜੀ ਹੱਥ ਜੋੜਤੇ, ਮੈਂ ਕਿਹਾ ਵੀ ਆ ਵੇਖ ਭਰਾ ਤੇਰੇ ਗਾੜੀ ਜੋੜੇ ਹੱਥ, ਇਹ ਚ ਵੀ ਕੁਛ ਦੇਣਾ ਤੇ ਠੀਕ ਆ।
ਉਹਨੂੰ ਕਿਹਾ ਵੀ ਰੱਖ ਲਾ, ਕੋਈ ਗੱਲ ਨਹੀਂ, ਜੇ ਪਰਮਾਤਮਾ ਨੇ ਰੋਟੀ ਸਾਡੇ ਕਰਮਾਂ 'ਚ ਲਿਖੀ ਹੋਊ ਨਾ ਤੇ ਦੇ ਦੂਗਾ।
ਮੈਂ ਤਾਂ ਕਿਹਾ ਉਹਨੂੰ
ਤੂੰ ਸਭ ਕੁਛ ਸਾਂਭ ਲਾ, ਕੀਤਾ ਰਾਜਾ ਬਣ ਜੇ ਇੰਨੀ ਪੈਲੀ ਦੇ ਨਾਲ ਤੂੰ।
ਆਏ ਜੇ ਮੈਂ ਤੇਰਾ ਪੱਕ ਲੈਣਾ ਵਾਂ ਤੇ ਮੈਂ ਤਾਂ ਔਖਾ ਵਾਂ, ਜੇ ਮੈਂ ਉਹਦਾ ਲੈਣਾ ਵਾਂ ਉਹ ਇਦਾਂ ਕਰੀ ਜਾਂਦਾ ਸੀ। ਤੇ ਮੈਂ ਤਾਂ ਫਿਰ ਉੱਠ ਕੇ ਆ ਗਿਆ, ਮੈਂ ਕਿਹਾ ਭਰਾ ਤੂੰ
ਉਹ ਜਿਹੜੀ ਬੜੀ ਤੇਜ਼ ਵਾ, ਉਹ ਹੁਣ ਨਾ ਉਂਗਲੀਆਂ ਤੇ ਨਚਾਉਣ ਡਈ, ਉਂਗਲੀਆਂ ਤੇ ਉਹਨੂੰ, ਤੇ ਉਹ ਨੱਚਣ ਡਿਆ ਵਾ। ਹੁਣ ਜੇ ਤੁਸੀਂ ਕਹੋ ਨਾ, ਹੁਣ ਜੇ ਤੁਸੀਂ ਕਹੋ ਨਾ ਮੇਰਾ ਭਰਾ ਵਾ, ਉਹ ਤੁਹਾਡਾ ਭਰਾ ਨੀ ਗਾ ਹੁਣ।
ਰਮਨ ਪਹਿਲੋਂ ਨਹੀਂ ਉਹਦੇ ਮਗਰ ਲੱਗਾ।
ਹੁਣ ਆਪਣੀ ਜਨਾਨੀ ਦੀ ਗੱਲ ਸੁਣਦਾ, ਜਿੱਦਾਂ ਉਹ ਕਹੂਗੀ ਉਦਾਂ ਉਹ ਕਰਦਾ। ਮੁੰਡੇ ਨੂੰ ਕੀ ਜਵਾਬ ਦੇਣਾ ਵਾ? ਕੀ ਕਹੂਗਾ ਵੀ ਸਾਰੀ ਉਮਰ ਤੁਸੀਂ ਦੋਵਾਂ ਜਣਿਆਂ ਕੀ ਕੀਤਾ, ਅਸੀਂ ਤਾਂ ਮਰ ਗਏ ਘਰ ਦਾ ਕਰਕੇ।
ਸਾਡਾ ਤੇ ਮੁੰਡਾ ਵੀ ਨਾਲ ਰੁਲ ਗਿਆ ਵਿਚਾਰਾ।
ਅੰਤਰਾ ਪੱਠੇ ਪਾਉਣ ਨੂੰ ਘਲਾ ਦੇਣਾ, ਜਾ ਪੱਠੇ ਪਾਇਆ, ਜਾ ਆਹ ਕਰਿਆ, ਜਾ ਉਹ ਕਰਿਆ, ਜਾਓ ਤੁਸੀਂ ਤੇ ਮੇਰਾ ਮੂਡ ਹੀ ਖਰਾਬ ਕਰਤਾ ਵਾ।
ਆਪਣਾ ਮੁੰਡਾ ਉਹਨੇ ਪੜ੍ਹਾ ਲਿਆ ਅੰਗਰੇਜ਼ੀ ਸਕੂਲੇ ਤੇ ਸਾਡਾ ਪੜ੍ਹਾਇਆ ਵਾ ਸਰਕਾਰੀ ਸਕੂਲ 'ਚ।
ਉਹ ਕੋਈ ਗੱਲ ਨਹੀਂ, ਕਰਮਾਂ ਦਾ ਕੋਈ ਪਤਾ ਨਹੀਂ ਹੁੰਦਾ। ਕਈ ਵਾਰ ਨਾ ਕਿਸੇ ਨਾਲ ਮਾੜਾ ਕਰੀਏ ਨਾ, ਆਪਣਾ ਹੋ ਜਾਂਦਾ ਹੁੰਦਾ ਵਾ। ਜੇ ਸਾਡਾ ਸਰਕਾਰੀ ਵਿੱਚ ਪੜਾਇਆ ਨਾ, ਕੀ ਪਤਾ ਉਹਨੇ ਵਧੀਆ ਨਹੀਂ ਰਹਿ ਜਾਣਾ, ਕਿਤੇ ਮਹਾਰਾਜ ਨੇ ਨੇੜੇ ਹੋ ਕੇ ਉਹਦੀ ਸੋਹਣੀ ਨਹੀਂ ਲੈਣੀ।
ਰਮਨ ਗੱਲ ਇਹ ਆ ਵੀ ਇਹ ਤਾਂ ਹੁਣ ਕਰਮੀ ਆ।
ਕੋਈ ਗੱਲ ਨਹੀਂ, ਜਿਹਨੇ ਪੈਦਾ ਕੀਤਾ ਨਾ ਉਹਨੇ ਰੋਟੀ ਦੇਈ ਜਾਣੀ ਹੈ ਦੋ ਟਾਈਮ ਦੀ, ਔਖੀ ਨਹੀਂ ਤਾਂ ਸੌਖੀ ਉਹ ਮਿਲਦੀ ਜਾਣੀ ਹੈ ਰੁੱਖੀ ਸੁੱਖੀ। ਫਿਕਰ ਨਾ ਕਰੋ, ਰੋਟੀ ਲਿਆਵਾਂ, ਰੋਟੀ ਖਾਓ ਤੇ ਆਰਾਮ ਕਰੋ ਘੜੀ।
ਰੋਟੀ ਰਮਨ ਕੀ ਖਾਣੀ ਹੈ ਤੇ ਕੀ ਨਹੀਂ ਯਾਰ।
ਕੋਈ ਗੱਲ ਨਹੀਂ, ਢਿੱਡ ਤੇ ਭਰਨਾ ਹੀ ਪੈਣਾ ਵਾ, ਕਿੰਨਾ ਚਿਰ ਏਦਾਂ ਕਰੋਗੇ? ਮੈਂ ਰੋਟੀ ਲੈ ਕੇ ਆਉਂਦੀ ਹਾਂ।
ਨਹੀਂ ਤੂੰ ਬਹਿ, ਮੈਂ ਨਾ ਥੋੜਾ ਬਾਹਰੋਂ ਹੋ ਗਿਆ।
ਦੁੱਖ ਤੇ ਇਹਨਾਂ ਨੂੰ ਵੀ ਲੱਗਾ ਵਾ ਵੀ ਮੇਰੇ ਭਰਾ ਨੇ ਮੇਰੇ ਨਾਲ ਇਦਾਂ ਕੀਤੀ ਹੈ ਤੇ ਕੀਤੀ ਵੀ ਮਾੜੀ ਆ। ਜੇ ਤੂੰ ਢਾਈ ਕਿੱਲੇ ਇਕੱਲੇ ਨੇ ਲੈਣੇ ਤੇ ਤੂੰ ਸਾਨੂੰ ਪਹਿਲਾਂ ਦੱਸਦਾ ਵੀ ਉਹ ਮੇਰੇ ਇਕੱਲੇ ਦੇ ਆ, ਇੰਨਾ ਚਿਰ ਸਾਨੂੰ ਧੋਖੇ 'ਚ ਕਿਉਂ ਰੱਖਿਆ? ਇਹ ਕਿਹੜਾ ਤੇਰਾ ਨੌਕਰ ਸੀ ਵੀ ਸਾਰਾ ਦਿਨ ਕੰਮ ਕਰਦਾ ਰਹਿੰਦਾ ਸੀ? ਜੇ ਸਾਨੂੰ ਪਤਾ ਹੁੰਦਾ ਵੀ ਉਹ ਤੂੰ ਇਕੱਲੇ ਨੇ ਲਈ ਆ, ਮੈਂ ਤਾਂ ਕਦੀ ਵੀ ਇਹਨੂੰ ਕੰਮ ਨਹੀਂ ਕਰਨ ਦੇਣਾ। ਜਿਹੜੇ ਸਾਡੇ ਹਿੱਸੇ ਆਉਂਦੇ ਸੀ ਆਪਣੀ ਲੈ ਕੇ ਤੇ ਅਸੀਂ ਵੱਖਰੇ ਹੋ ਜਾਂਦੇ, ਭਾਵੇਂ ਸ਼ੈੱਡ ਥੱਲੇ ਹੀ ਰਹਿੰਦੇ, ਦੋਵਾਂ ਕਮਰਿਆਂ ਦੀਆਂ ਨੀਹਾਂ ਭਰ ਕੇ ਦੋ ਪਾ ਲੈਂਦੇ, ਹੌਲੀ ਹੌਲੀ ਚੁੱਕੀ ਜਾਂਦੇ। ਸਾਨੂੰ ਫਸੀ ਪਈ ਸੀ, ਅਗਲੇ ਨੇ ਲੱਕ ਵੀ ਤੜਾ ਲਿਆ ਘਰ ਦਾ ਕਰਕੇ ਤੇ ਪੱਲੇ ਵੀ ਕੱਖ ਨਾ ਪਿਆ। ਆਹ ਤੇ ਉਹ ਗੱਲ ਹੋਈ ਉਹ ਸਾਡੇ ਨਾਲ, ਨਾ ਘਰ ਦੀ ਤੇ ਨਾ ਘਾਟ ਦੀ।
ਪਤਾ ਨਹੀਂ ਹੁਣ ਘਰ ਕੀ ਗੱਲਬਾਤ ਹੋ ਗਈ ਓ। ਪਾਪਾ ਮੰਮੀ ਫਿਰ ਬੋਲ ਬੋਲਣ ਡੇ ਆ। ਇੱਕ ਤੇ ਨਾ ਚਾਚੀ ਨੇ ਸਾਡਾ ਇੱਥੇ ਰਹਿਣਾ ਨਾ ਦੁਰਭਰ ਕਰਤਾ ਵਾ। ਉਹਨਾਂ ਨੂੰ ਇਹ ਆ ਵੀ ਛੇਤੀ ਇੱਥੋਂ ਘਰ ਚੋਂ ਨਿਕਲ ਜਾਣ। ਬੰਦਾ ਪੁੱਛੇ, ਮੇਰਾ ਪਾਪਾ ਵੀ ਤਾਂ ਓਨਾ ਹੀ ਕੰਮ ਕਰਦਾ ਰਿਹਾ ਜਿੰਨਾ ਚਾਚੂ ਕੰਮ ਕਰਦੇ ਰਹੇ ਆ। ਨਾਲ ਚਾਚੂ ਤੇ ਇੱਥੇ ਜਾ ਕੇ ਤੇ ਏਸੀ 'ਚ ਬਹਿ ਜਾਂਦੇ ਰਹੇ ਆ। ਪਾਪਾ ਮੇਰੇ ਤੇ ਸਾਰਾ ਦਿਹਾੜੀ ਨਾ ਉੱਥੇ ਗਰਮੀ 'ਚ ਨਾ ਬੈਠੇ ਰਹਿੰਦੇ ਹੁੰਦੇ ਸੀ। ਬੰਦਾ ਹੁਣ ਕਹੇ ਵੀ ਤੇ ਕਿਹਨੂੰ।